ਅੰਮ੍ਰਿਤਸਰ ਦੇ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਲਗਾਤਾਰ ਅੰਮ੍ਰਿਤਸਰ 'ਚ ਲੁੱਟਾਂ ਖੋਹਾਂ, ਕਤਲਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਹਨ। ਆਏ ਦਿਨ ਲੋਕਾਂ ਵੱਲੋਂ ਇਸ ਲੁੱਟਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਉੱਥੇ ਹੀ ਬੀਤੀ ਦੇਰ ਰਾਤ ਅੰਮ੍ਰਿਤਸਰ ਦੀ ਹੋਲਸੇਲ ਮਾਰਕੀਟ ਕਟਰਾ ਸ਼ੇਰ ਸਿੰਘ ਦੇ ਵਿੱਚ ਇੱਕ ਐਨਵੀ ਫਾਰਮ ਸਰਜੀਕਲ ਦੀ ਦੁਕਾਨ ਤੇ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲਾਂ ਦੇ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਲੱਖਾਂ ਰੁਪਇਆਂ ਦੀ ਲੁੱਟ ਕੀਤੀ ਗਈ ਹੈ। ਉੱਥੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਇਸ ਮੌਕੇ ਗੱਲਬਾਤ ਕਰਦੇ ਹੋਏ ਪੀੜਤ ਦੁਕਾਨਦਾਰ ਨਿਤਿਨ ਸਰੀਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ, ਅਸੀਂ ਆਪਣੀ ਦੁਕਾਨ ਤੇ ਬੈਠੇ ਹੋਏ ਸਨ, 5-6 ਦੇ ਕਰੀਬ ਨੌਜਵਾਨ ਸਾਡੀ ਦੁਕਾਨ ਦੇ ਅੰਦਰ ਦਾਖਲ ਹੋਏ। ਉਹਨਾਂ ਦੇ ਦੋਨਾਂ ਹੱਥਾਂ ਦੇ ਵਿੱਚ ਪਿਸਤੌਲਾਂ ਸਨ। ਉਹਨਾਂ ਵੱਲੋਂ ਸਾਡੇ ਸਿਰਾਂ ਤੇ ਪਿਸਤੌਲਾਂ ਰੱਖ ਕੇ ਸਾਡੀ ਦੁਕਾਨ ਤੋਂ ਸਾਰਾ ਕੈਸ਼, 8 ਤੋਂ 10 ਲੱਖ ਦੇ ਕਰੀਬ ਜਿਹੜਾ ਕੈਸ਼ ਸੀ ਉਹ ਵੀ, ਤੇ ਸਾਡੇ ਸਾਰੇ ਮੋਬਾਈਲ, ਸਾਡੇ ਦੁਕਾਨ ਤੇ ਲੱਗੇ ਮੁਲਾਜ਼ਮਾਂ ਦੇ ਮੋਬਾਈਲ ਤੇ ਉਹਨਾਂ ਦੇ ਪਰਸ ਵੀ ਖੋਹ ਕੇ ਲੈ ਗਏ। ਇਹ ਸਾਰੀ ਘਟਨਾ ਸਾਡੇ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਪਰ ਦੇਰ ਰਾਤ ਸਾਡੇ ਦੋ ਮੋਬਾਈਲ ਸਾਨੂੰ ਮਿਲ ਗਏ ਹਨ। ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਆਪਣੀ ਜਾਨ ਮਾਲ ਦੀ ਰੱਖਿਆ ਦੀ ਮੰਗ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਅੱਜ ਕੱਲ ਰੋਜ਼ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਪੁਖਤਾ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ।
ਓਨਰ ਵੀ ਹੈਗੇ ਨੇ, ਉਹ ਵੀ ਸਾਡੇ ਨਾਲ ਮੌਜੂਦ ਹੈਗੇ ਨੇ ਤੇ ਉਹਨਾਂ ਨਾਲ ਵੀ ਗੱਲ ਕਰਾਂਗੇ।
ਸਰ, ਗੱਲ ਕੋਈ ਨਹੀਂ, ਸ਼ਾਪ ਤੇ ਬੈਠੇ ਸੀ। ਪੰਜ ਚਾਰ ਪੰਜ ਛੇ ਜਣੇ ਐਸੀ ਵੀ ਸੀ, ਛੇ ਸੱਤ ਜਣੇ ਸਾਡੇ ਅੰਦਰ ਆਏ, ਰਿਵਾਲਵਰਾਂ ਲੈ ਕੇ ਸਿੱਧੀ ਸਾਡੇ ਅੱਗੇ ਰਿਵਾਲਵਰਾਂ ਸਿਰ ਤੇ ਲਾਤੀਆਂ।
ਜੀ ਸਰ, ਕਿੰਨੇ ਦੀ ਲੁੱਟ ਹੋਈ ਤੇ ਕੀ ਹਾਲਾਤ ਉਦੋਂ ਬਣੇ?
ਸਾਡੇ ਕੈਸ਼ ਸਾਰਾ ਸਾਡਾ ਲੁੱਟਿਆ, ਸਾਡੇ ਮੋਬਾਈਲ ਵਗੈਰਾ ਸਾਰੇ ਲੈ ਗਏ। ਜਿੰਨੇ ਸਾਡੇ ਬੰਦਿਆਂ ਦੇ ਅੰਦਰ ਜੇਬਾਂ 'ਚ ਪਰਸ 'ਚ ਪੈਸੇ ਸੀ, ਉਹ ਵੀ ਸਾਰੇ ਲੈ ਗਏ ਜੀ।
ਇੱਕਦਮ ਸਾਰੇ 6 ਜਿਹੜੇ ਬੰਦੇ ਅੰਦਰ ਆਏ ਆ, ਬੰਦਿਆਂ ਕੋਲ ਦੋ ਦੋ ਰਿਵਾਲਵਰ ਹੈਗੇ
ਕਿੰਨੇ ਕੁ ਦਾ ਨੁਕਸਾਨ ਜਿਹੜਾ ਹੋਇਆ ਵਾ?
8 ਤੋਂ 10 ਲੱਖ ਰੁਪਏ ਦਾ ਨੁਕਸਾਨ ਹੋਇਆ।
ਤੇ ਅੰਦਰ ਆ ਗਏ ਸੀ ਭਾਈ।
ਦੇਖੋ, ਸਾਰਾ ਕੈਸ਼ ਦੀ ਵੀਡੀਓ ਤੁਹਾਨੂੰ ਦੇ ਦਿੰਦੇ ਆ।
ਅੰਦਰ ਫਿਰ ਉਹਨਾਂ ਨੇ ਤੇ ਮੈਂ ਇੱਥੇ ਬੈਠਾ ਹੋਇਆ ਸੀ, ਇਹਨਾਂ ਨੇ
ਜਿਸ ਤਰ੍ਹਾਂ ਉਹਨਾਂ ਨੇ ਥੈਲੇ ਭਰੇ ਸਾਡੇ ਕੈਸ਼ ਦੇ ਗੱਲਿਆਂ 'ਚੋਂ, ਉਹ 'ਚ ਤੁਹਾਨੂੰ ਆਪ ਹੀ ਅੰਦਾਜ਼ਾ ਲੱਗ ਜਾਏਗਾ ਗਿਣਿਆ ਤੇ ਉਹ ਪ੍ਰੋਪਰ ਹੀ ਨਹੀਂ ਹੋ ਸਕਦਾ।
ਸਾਰਿਆਂ ਦੇ।
ਕਿੰਨੇ ਕੁ ਲੋਕ ਸੀ ਟੋਟਲ?
ਕਿੰਨੇ ਕੁ ਵਜੇ ਦਾ ਟਾਈਮ ਹੈਗਾ ਸੀਗਾ ਤੇ ਕਿੰਨੇ?
6 ਜਣੇ ਸੀ ਭਾਜੀ, 5 ਤੋਂ 6 ਜਣੇ ਸੀ, ਸਾਰੇ ਕੋਲ ਦੋ ਦੋ ਰਿਵਾਲਵਰ ਆ, ਇੱਕ ਵੀ ਨਹੀਂ।
5-7 ਮਿੰਟ ਹੋਏ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ?
9:30, 9:45 ਦਾ ਟਾਈਮ ਸੀ ਭਾਜੀ।
ਸਵੇਰੇ 9:45
ਤਾਂ
ਰਾਤ ਦੇ ਸਰ।
ਰਾਤੀ ਸਰ।
ਜੀ। ਤੇ ਕੋਈ ਸੀਸੀਟੀਵੀ ਕੈਮਰਾ ਕੋਈ ਆਈ ਹੈ
ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਵਾ ਮਿਲ ਰਿਹਾ?
ਨਹੀਂ, ਉਹਨਾਂ ਨੇ ਸਾਡੀ ਪੂਰੀ ਹੈਲਪ ਕੀਤੀ।
ਰਿਕਾਰਡਿੰਗ ਆਈ ਹੈ?
ਦੇਖੋ, ਦੋ ਮੋਬਾਈਲ ਉਹਨਾਂ ਨੇ ਸਾਡੇ ਲੱਭਤੇ ਹੈ, ਠੀਕ ਹੈ ਜੀ।
ਆਈ ਹੈ ਤੇ ਸਾਹਮਣੇ ਬੈਠੇ ਸਾਡੇ ਇਹਨਾਂ ਦੀ ਦੁਕਾਨ ਤੇ ਗਈ ਹੈ।
ਦੋ ਉਹਨਾਂ ਦੀ ਕਸਟਡੀ 'ਚ ਹੈ, ਹੈਲਪ ਪੂਰੀ ਕਰ ਰਹੇ ਸਾਡੀ।
ਇਹ ਤਾਰਾਂ ਸਾਰੀ ਖਿੱਚੀ ਹੋਈ, ਸਪਾਰਕਿੰਗ ਹੀ ਹੋ ਗਈ ਸੀ ਸਾਰੀ।
ਪਰ ਪ੍ਰੋਬਲਮ ਉਹੀ ਹੈ ਕਿ ਭਾਜੀ ਦੇਖੋ, ਜੇ ਮਾਰ ਜਾਂਦੇ ਫਿਰ ਸੇਫਟੀ ਕੀ ਹੈ?
ਸਾਰੀ ਤਾਰਾਂ ਖਿੱਚ ਕੇ ਜਾਂ ਕੈਮਰੇ ਤੋੜ ਤੋੜ
ਸਾਡੇ ਵੀ ਬੱਚੇ ਛੋਟੇ ਹੈ।
ਆਹ ਤੋੜਿਆ ਸੀ, ਇਹ ਵੇਖੋ,
ਗੱਲ ਤੇ ਸੇਫਟੀ ਦੀ ਹੈ ਨਾ।
ਇਹ ਨਿਕਲ ਗਿਆ।
ਜਿੰਨੇ ਜਣੇ ਆਏ ਸੀ, ਸਾਰਿਆਂ ਕੋਲ ਹਥਿਆਰ ਹੈਗੇ ਸੀ?
ਸਾਰੇ ਕੋਲ ਇੱਕ ਛੱਡ ਕੇ ਦੋ ਦੋ ਹਥਿਆਰ ਸੀ ਸਰ।
ਇੰਨੀ ਵੱਡੀ ਚੋਰੀ ਹੋਣ ਦੇ ਬਾਵਜੂਦ ਜੇ ਗੱਲ ਕਰੀਏ ਤਾਂ ਪੁਲਿਸ ਵੱਲੋਂ ਕੀ ਕੋਈ ਕਾਰਵਾਈ ਕੀਤੀ ਗਈ ਹੈ ਤੁਹਾਡੇ ਟਾਈਮ ਤੇ?
ਤੁਹਾਨੂੰ ਵੀਡੀਓ ਦੇਣੇ ਆਪਾਂ, ਪੂਰੀ ਵੀਡੀਓ ਦੇਣੇ, ਸਾਡੇ ਕੈਮਰੇ ਦੀ ਸਾਰੀ ਵੀਡੀਓ ਨਿਕਲ ਆਈ ਹੋਈ ਹੈ।
ਚੱਲਦੀ ਪਈ ਹੈ ਹਲੇ, ਕਾਰਵਾਈ ਚੱਲਦੀ ਪਈ ਹੈ।
ਕੈਸ਼ ਤੋਂ ਇਲਾਵਾ ਹੋਰ ਵੀ ਕੋਈ
ਪੁਲਿਸ
ਕੈਸ਼ ਤੋਂ ਇਲਾਵਾ ਮੋਬਾਈਲ ਗਏ ਹੈ
ਨੁਕਸਾਨ ਜਿਹੜਾ ਕਿ
ਸਾਹਮਣੇ ਗਏ ਭਾਈ ਹੈ ਕਿ ਨਹੀਂ ਹੈ।
ਦੋ ਲਾਪੇ, ਦੋ ਹਾਲੇ ਨਹੀਂ ਲੱਭੇ ਜੀ। ਤੇ ਨਾਲ ਜਿਹੜੇ ਮੁੰਡਿਆਂ ਦੀ ਜੇਬਾਂ 'ਚ ਪੈਸੇ ਸੀ, ਉਹ ਵੀ ਲੈ ਗਏ ਪਰਸ ਸਮੇਤ।
ਤਾਂ ਕੀ ਕਿਉਂਕਿ ਹਾਲਾਂਕਿ ਜੇ ਗੱਲ ਕਰਦੇ ਸ਼ਹਿਰ ਲਈ ਕਾਫੀ ਜੋ ਭੀੜ ਭਾੜ
ਉਹਨਾਂ ਨੂੰ ਵੀ ਨਹੀਂ ਛੱਡਿਆ, ਲੇਬਰ ਨੂੰ ਵੀ ਨਹੀਂ ਛੱਡਿਆ ਉਹਨਾਂ ਨੇ।
ਉਹਨਾਂ ਵੱਲੋਂ ਕੋਈ ਮਾਰਕੁੱਟ ਵਗੈਰਾ ਵੀ ਕੀਤੀ?
ਲੱਗੇ ਦੇ ਵਿੱਚ
ਨਹੀਂ, ਮਾਰਕੁੱਟ ਕੋਈ ਨਹੀਂ। ਮੈਨੂੰ ਧੱਕਾ ਮਾਰਿਆ ਉਹਨਾਂ ਨੇ ਥੱਲੇ ਇੱਥੇ ਸੀਟ ਤੇ, ਤੇ ਸਿਰ ਤੇ ਮੇਰੇ ਲਾਤੀ ਸੀ।
ਦੁਕਾਨ ਹੈਗੀ ਆ ਤੇ ਇੱਥੇ ਇਸ ਤਰੀਕੇ ਨਾਲ ਜੋ ਹਾਲਾਤ ਬਣੇ,
ਉਸ ਤੋਂ ਬਾਅਦ ਹੀ ਰਿਕਾਰਡਿੰਗ ਤਾਂ ਨਹੀਂ, ਉਹਨਾਂ ਨੇ ਸਾਰੀ ਲਾਈਟਾਂ ਬੰਦ ਕਰਤੀਆਂ ਸੀ।
ਮੈਨੂੰ ਤਾਂ ਲੱਗਦਾ ਹੈ ਇਹਨਾਂ ਦੀ ਹੋਣੀ ਹੈ, ਹਲੇ 2-3 ਦਿਨ ਤੱਕ ਕਰਦੇ ਹੋਣਗੇ
ਫਿਰ ਵੀ ਸਾਡੇ ਕੋਲ ਕਾਫੀ ਵੱਡੀ ਰਿਕਾਰਡਿੰਗ ਹੈਗੀ ਹੈ।
ਲੱਗਦਾ ਨਹੀਂ ਕਿ ਲਾਅ ਐਂਡ ਆਰਡਰ ਜਿਹੜਾ ਵਾ ਜਿਹੜਾ ਸੁਸਤ ਪਿਆ ਹੋਇਆ,
ਤੇ ਆਪਾਂ ਹਮੇਸ਼ਾ ਲੇਟ ਜਾਈਦਾ ਹੈ, ਅੱਗੇ ਅੱਗੇ ਤੋਂ ਕਦੀ ਹੋਇਆ
ਉਹ ਸਰ, ਲਾ ਆਰਡਰ ਦੀ ਗੱਲ ਨਹੀਂ,
ਕੋਈ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ
12 12
ਦੇਖੋ ਸਾਨੂੰ ਤਾਂ ਸੇਫਟੀ ਚਾਹੀਦੀ ਹੈ ਤੇ ਇਹੀ ਕਹਾਂਗੇ ਅੱਜ ਮੇਰੇ ਨਾਲ ਕੱਲ੍ਹ ਕਿਸੇ ਨਾਲ ਵੀ ਹੋ ਸਕਦਾ। ਮਤਲਬ Punjab 'ਚ ਕੰਮ ਨਾ ਕਰੀਏ, ਬਾਹਰ ਚੱਲ ਜੇ, ਸਾਰੇ ਇਹੀ ਹੋਣਗੇ ਨੇ ਭਾਜੀ।
ਕੋਈ ਬੰਦੇ ਮੇਰੇ ਹੋ ਵੀ ਸਕਦੀ ਹੈ।
ਤੁਸੀਂ ਆਪ ਦੇਖੋ।
ਕੀ ਮੰਗ ਕੀ ਕਰਦੇ ਜੀ ਹੁਣ?
ਸਰ, ਮੈਂ ਤਾਂ ਇਹੀ ਮੰਗ ਕਰ ਰਿਹਾ, ਦੇਖੋ ਆਪਾਂ ਜਿਹੜਾ ਬੰਦਾ ਕੰਮ ਕਰ ਰਿਹਾ, ਸਿਕਿਉਰਿਟੀ ਤਾਂ ਇਹਨਾਂ ਨੇ ਦੇਣੀ ਨਾ ਸਾਨੂੰ। ਹੁਣ ਅਸੀਂ ਟੈਕਸ ਭਰਦੇ, ਮੈਂ ਇੱਕ ਨੰਬਰ 'ਚ ਕੰਮ ਕਰ ਰਹੇ ਹਾਂ। ਜਾਂ ਹੋਵੇ ਨਾ ਅਸੀਂ ਗਲਤ ਕੰਮ ਕਰ ਰਹੇ ਹਾਂ ਜਾਂ ਅਸੀਂ ਗਲਤ ਹਾਂ, ਫੇਰ ਗੱਲ ਹੁੰਦੀ ਹੈ। ਅਸੀਂ ਕੋਈ ਗਲਤ ਕੰਮ ਨਹੀਂ ਕਿ ਦਵਾਈਆਂ ਦਾ ਕੰਮ ਕਰ ਰਹੇ ਹਾਂ, ਕੀ ਗਲਤ ਕਰ ਰਹੇ ਹਾਂ? ਰੂੰ ਪੱਟੀ ਦਾ ਕੰਮ ਹੈ, ਕੀ ਗਲਤ ਹੈ ਇਹਦੇ 'ਚ? ਹਸਪੀਟਲ 'ਚ ਸਪਲਾਈਜ਼ ਹੈ ਸਾਡੇ ਕੋਲ, ਉਹਦੇ ਕਰਕੇ ਲੇਟ ਵੀ ਹੋ ਜਾਂਦਾ ਬੰਦਾ ਕਿਸੇ ਟਾਈਮ। ਗਲੂਕੋਜ਼
ਅਰੈਸਟ ਵੀ ਕੀਤਾ ਗਿਆ ਕਿਸੇ ਨੂੰ ਕਿ ਨਹੀਂ?
ਨਹੀਂ, ਹਾਲੇ ਤੱਕ ਨਹੀਂ ਸਰ ਕੋਈ ਰਿਪੋਰਟ ਆਈ, ਹਾਲੇ ਤੱਕ ਕੋਈ ਰਿਪੋਰਟ ਨਹੀਂ ਆਈ।
ਮੈਂ Vishal Devraj, President, District Chemist Association. ਕੱਲ ਰਾਤੀ ਸਾਨੂੰ ਪਤਾ ਸਾਰੇ ਕੈਮਿਸਟਾਂ ਦਾ ਹੋਲਸੇਲ ਮਾਰਕੀਟ ਹੈ। ਰਾਤੀ 10 ਵਜੇ ਆਪਣੇ ਸਰੀਨ ਸਾਹਿਬ ਆ, ਉਹਨਾਂ ਦੀ ਦੁਕਾਨ ਤੇ ਚਾਰ ਪੰਜ ਨਕਾਬਪੋਸ਼ ਬੰਦੇ ਆਏ ਪਿਸਤੌਲ ਲੈ ਕੇ, ਜਿਹੜੀ ਖੋਹ ਮਾਰ ਕਰ ਗਏ ਆ। ਇਹ ਬਹੁਤ ਹੀ ਮਾੜੀ ਘਟਨਾ ਹੈ ਜਿਹੜੀ, ਕਿਉਂਕਿ ਆਏ ਦਿਨ ਇਹ ਘਟਨਾ ਵੱਧਦੀ ਪਈ ਆ। ਤਾਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਡਿਮਾਂਡ ਕਰਦੇ ਹਾਂ ਕਿ ਇੱਥੇ ਇੱਕ ਤਾਂ ਜਿਹੜੀ ਇਹ ਘਟਨਾ ਆਈ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣ। ਜਿਹੜੇ ਵੀ ਬੰਦੇ ਸ਼ੱਕ ਦੇ ਵੀ ਘੇਰੇ ਜਾਂ ਜਿਹੜੇ ਵੀ ਪਕੜੇ ਜਾਂਦੇ, ਉਹਨਾਂ ਨੂੰ ਪੂਰੀ ਤਰ੍ਹਾਂ ਛੇਤੀ ਤੋਂ ਛੇਤੀ ਪਕੜਿਆ ਜਾਏ। ਤੇ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਡਿਮਾਂਡ ਕਰਦੇ ਕਿ ਅਸੀਂ ਇੱਥੇ ਜਿਹੜੀ ਪੈਟਰੋਲਿੰਗ ਹੈ ਉਹਦੀ ਵਧਾਈ ਜਾਏ, ਤਾਂ ਕਿ ਅੱਗੇ ਜਾ ਕੇ ਕੋਈ ਕਾਰਵਾਈ ਨਾ ਹੋਏ। ਘਟਨਾਵਾਂ ਬਹੁਤ ਵਧੀਆਂ ਪਈਆਂ Punjab ਦੇ ਵਿੱਚ, ਤੁਸੀਂ ਸਾਰੇ ਸਮਝਦੇ ਹੋ ਕਿ ਇੱਥੇ ਬਹੁਤ ਘਟਨਾਵਾਂ ਲੁੱਟਮਾਰ ਖੋਹਮਾਰ ਦੀ ਵਧੀ ਪਈ ਹੈ। ਕੁਛ ਧਿਆਨ ਸਾਨੂੰ ਵੀ ਰੱਖਣਾ ਪਏਗਾ, ਲੇਕਿਨ ਪੁਲਿਸ ਦੇ ਸਾਥ ਦੇ ਬਿਨਾਂ ਸਾਡੇ ਕੈਮਿਸਟਾਂ ਦੀ, ਸਾਡੇ ਜਿਹੜੇ Punjab ਦੇ ਦੇਸ਼ ਦੇ ਨਾਗਰਿਕ ਆ, ਉਹਨਾਂ ਦੀ ਸੁਰੱਖਿਆ ਸੰਭਵ ਨਹੀਂ ਹੈਗੀ। ਸਾਡੀ ਬਹੁਤ ਡਿਮਾਂਡ ਹੈ, ਨਹੀਂ ਜੇ ਇਹਦੇ ਉੱਤੇ ਕੋਈ ਪੁਖਤਾ ਕਾਰਵਾਈ ਨਹੀਂ ਹੋਏਗੀ ਤੇ ਸਾਨੂੰ ਕੋਈ ਨਾ ਕੋਈ ਅੰਦੋਲਨ ਚਲਾਉਣਾ ਪਏਗਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ। ਸਾਡੀ ਸਖਤ ਚੇਤਾਵਨੀ।
ਕੀ ਹੋਇਆ ਕੀ ਸਾਰਾ ਮਾਮਲਾ ਜੀ?
ਰਾਤੀ 10 ਵਜੇ ਦੇ ਕੋਲ, ਦੇਖੋ ਇਹ ਬਾਬਾ ਜੀ ਦੀ ਨਗਰੀ ਹੈ, ਇੱਥੇ 12-12 ਵਜੇ ਤੱਕ ਦਰਬਾਰ ਸਾਹਿਬ ਲੋਕੀ ਮੱਥਾ ਟੇਕਣ ਆਉਂਦੇ ਆ। 10 ਵਜੇ ਦਾ ਟਾਈਮ ਕੋਈ ਬਹੁਤ ਰਾਤ ਦਾ ਟਾਈਮ ਨਹੀਂ ਹੁੰਦਾ। 10 ਵਜੇ ਨਕਾਬਪੋਸ਼ ਬੰਦੇ ਆਉਂਦੇ ਆ ਪਿਸਤੌਲ ਲੈ ਕੇ ਤੇ ਦੁਕਾਨ ਤੇ ਖੋਹ ਮਾਰ ਕਰਕੇ ਚਲੇ ਜਾਂਦੇ ਆ। ਤੇ ਕੀ ਇਹ ਲਾਅ ਐਂਡ ਆਰਡਰ the failure ਨਹੀਂ ਹੈ?
Punjab ਦੀ ਲਾਅ ਐਂਡ ਆਰਡਰ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਹੈਗਾ ਜੀ?
ਜਿਸ ਤਰ੍ਹਾਂ ਦਾ ਤੁਹਾਨੂੰ ਨਜ਼ਰ ਆ ਹੀ ਰਿਹਾ, ਜੋ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ, ਉਸ ਤਰ੍ਹਾਂ ਦਾ ਹੀ ਹੈਗਾ।
ਸਰਕਾਰ ਤੇ ਕਹਿੰਦੇ ਸੀ ਬੜਾ ਵਧੀਆ ਕਰਤਾ ਸਾਰਾ।
ਦੇਖੋ, ਜੋ ਨਜ਼ਰ ਆ ਰਿਹਾ, ਜੇ ਸਰਕਾਰ ਵਧੀਆ ਕਰਦੀ ਪਈ ਹੈ ਤੇ ਕਿਤੇ ਨਾ ਕਿਤੇ ਜੇ ਵਧੀਆ ਕੰਮ ਕਰਦੇ ਹੋਣਗੇ ਨਜ਼ਰ ਆਉਂਦੇ ਨੇ, ਲੇਕਿਨ ਜੋ ਕੱਲ ਸਾਡੀ ਮਾਰਕੀਟ 'ਚ ਹੋਇਆ ਉਹ ਬਹੁਤ ਹੀ ਮੰਦਭਾਗਾ। ਤੇ ਅਸੀਂ ਚਾਹਾਂਗੇ ਇੱਥੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਇਹ ਰਾਤ 10 ਵਜੇ ਦੇ ਕਰੀਬ ਇਹ ਐਨਵੀ ਫਾਰਮਾ ਹੈਗੀ ਹੈ, ਸਰਜੀਕਲ ਦੀ ਦੁਕਾਨ ਹੈ। ਇਹਦੀ ਦੁਕਾਨ ਤੇ ਪੰਜ ਵਿਅਕਤੀ ਆਏ ਸੀਗੇ ਦੋ ਮੋਟਰਸਾਈਕਲਾਂ ਤੇ। ਉਹ ਇਹਨਾਂ ਦਾ ਜਿਹੜੀ ਦਿਨ ਭਰ ਦੀ, ਇਹਨਾਂ ਦੇ ਕਹਿਣ ਮੁਤਾਬਕ ਦਿਨ ਭਰ ਦੀ ਸੇਲ ਸੀ ਜਿਹੜੀ, ਉਹ ਲੁੱਟ ਕੇ ਲੈ ਗਏ ਨੇ।
ਕਿੰਨੇ ਕੁ ਦੀ ਲੁੱਟ ਜਿਹੜੀ ਆ ਦੱਸੀ ਜਾ ਰਹੀ ਹੈ ਜੀ?
ਇਹ ਜੀ ਉਹਨਾਂ ਸਾਨੂੰ ਕਲੀਅਰ ਕੁਛ ਨਹੀਂ ਦੱਸਿਆ, ਉਹਨਾਂ ਕਿਹਾ ਵੀ ਦਿਨ ਦੀ ਸੇਲ ਸੀ, ਉਹ ਹਿਸਾਬ ਕਿਤਾਬ ਲਾ ਰਹੇ ਨੇ, ਆਪਣਾ ਹਿਸਾਬ ਲਾ ਕੇ ਦੱਸਣਗੇ, ਫਿਰ ਉਹਦੇ ਮੁਤਾਬਿਕ ਆਈ ਕਲੀਅਰ ਤੁਹਾਨੂੰ ਫਿਗਰ ਦੱਸ ਪਾਵਾਂਗੇ।
ਸੀਸੀਟੀਵੀ ਫੁਟੇਜ ਵੀ ਮਿਲੀ ਜੀ?
ਫੁਟੇਜ, ਹਾਂ, ਸਾਨੂੰ ਫੁਟੇਜ ਮਿਲੀਆਂ ਨੇ, ਕਲੂ ਮਿਲੇ ਨੇ ਕੁਛ, ਅਸੀਂ ਉਹਦੇ ਅੱਗੇ ਹਾਫ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਚੱਲ ਰਹੀ ਸਾਡੀ ਇਨਵੈਸਟੀਗੇਸ਼ਨ।
ਦੁਕਾਨ ਦੇ ਮਾਲਕਾਂ ਦੇ ਕਹਿਣ ਮੁਤਾਬਕ ਕਹਿੰਦੇ ਦੋ ਫੋਨ ਬਰਾਮਦ ਹੋ ਚੁੱਕੇ ਨੇ।
ਨਹੀਂ, ਫਿਲਹਾਲ ਸਾਡਾ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਤੁਹਾਨੂੰ ਇਹਦੇ ਬਾਰੇ ਕੁਛ ਨਹੀਂ ਦੱਸ ਸਕਦੇ ਤੇ ਜੋ ਇਨਵੈਸਟੀਗੇਸ਼ਨ ਕੰਪਲੀਟ ਹੋ ਜੂਗੀ, ਉਹਦੇ ਬਾਅਦ ਤੁਹਾਨੂੰ ਡਿਟੇਲ ਦੱਸਿਆ ਜਾਊਗਾ।
ਕਿਹੜੀ ਧਾਰਾ ਲੱਗੀ ਹੈ?
ਇਹ 379 B2 ਦੇ ਵਿੱਚ ਪਰਚਾ ਦਰਜ ਕੀਤਾ ਹੈ।
ਉਹਨਾਂ ਕੋਲ ਹਥਿਆਰ ਵੀ ਹੈਗੇ ਸੀ?
ਬਿਲਕੁਲ ਜੀ, ਲੱਗ ਰਹੇ ਉਹਨਾਂ ਦੇ ਹੱਥਾਂ ਦੇ ਵਿੱਚ ਵੈਪਨ ਤਾਂ ਲੱਗ ਹੀ ਰਹੇ ਸੀਗੇ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।